ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ ਲੋਕ ਸਭਾ ਦੇ ਵਿੱਚ ਜਿਹੜੀ ਬਹਿਸ ਹੋਈ ਚੋਣ ਸੁਧਾਰਾਂ ਦੇ ਉੱਤੇ, ਉਹਦੇ ਵਿੱਚ ਅਪੋਜੀਸ਼ਨ ਦੇ ਆਗੂ ਰਾਹੁਲ ਗਾਂਧੀ ਤੇ ਜਿਹੜੇ ਸਾਡੇ ਗ੍ਰਹਿ ਮੰਤਰੀ ਹੈ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ 'ਚ ਤਿੱਖੀ ਝੜਪ ਹੋਈ ਤੇ ਰਾਹੁਲ ਗਾਂਧੀ ਦੇ ਜਿਹੜੇ ਜਵਾਬ ਸੀ ਤੇ ਉਹਦਾ ਜਿਹੜਾ ਚੈਲੰਜ ਸੀ ਕਿ ਜਿਹੜੀ ਵੋਟ ਚੋਰੀ ਹੁੰਦੀ ਹੈ ਮੇਰੇ ਨਾਲ ਤੁਸੀਂ ਬਹਿਸ ਕਰ ਲਓ, ਉਹ ਉਹਦੇ ਤੋਂ ਭੱਜੇ ਤੇ ਬਹੁਤ ਹੀ ਗੁੱਸੇ ਦੇ ਜਵਾਬ 'ਚ ਉਹਨਾਂ ਨੇ ਜਵਾਬ ਦਿੱਤਾ ਵੀ ਮੈਂ ਆਪਦਾ ਟਾਈਮ, ਮੈਂ ਕਦੋਂ ਕੀ ਬੋਲਣਾ ਮੇਰਾ ਮੈਂ ਆਪ ਡਿਸਾਈਡ ਕਰੂੰਗਾ, ਮੈਨੂੰ ਕੋਈ ਹੋਰ ਨਹੀਂ ਡਿਸਾਈਡ ਕਰ ਸਕਦਾ। ਤੇ ਉਹਨਾਂ ਨੇ ਆਪਣਾ ਜਿਹੜਾ ਉਹੀ ਰਟਣ ਮੰਤਰ ਹੈ ਵੀ ਕੋਈ ਵੀ ਘੁਸਪੈਠੀਆ ਜਿਹੜਾ ਉਹ ਇੱਥੇ ਵੋਟਾਂ ਕਿਵੇਂ ਬਣਾ ਜੂ, ਇਹ ਕਰ ਜੂ, ਜਾਣੀ ਉਹਨਾਂ ਦਾ ਨਿਸ਼ਾਨਾ ਜਿਹੜਾ ਹੈ ਉਹ ਸਾਫ਼ ਸੁਥਰੀਆਂ ਚੋਣਾਂ ਕਰਾਉਣਾ ਜਾਂ ਚੋਣ ਸੁਧਾਰ ਕਰਨਾ ਤਾਂ ਇੱਕ ਪਾਸੇ ਰਿਹਾ, ਚੋਣ ਵਿਗਾੜ ਕਰਨ ਦੇ ਉੱਤੇ ਲੱਗਿਆ ਹੋਇਆ ਹੈ। ਅਸੀਂ ਅਮਿਤ ਸ਼ਾਹ ਜੀ ਨੂੰ ਬੜੇ ਸਤਿਕਾਰ ਨਾਲ ਪੁੱਛਣਾ ਚਾਹੁੰਦੇ ਹਾਂ ਵੀ ਇੰਨੇ ਸਾਲਾਂ ਤੋਂ ਤੁਸੀਂ ਇੱਕ ਗ੍ਰਹਿ ਮੰਤਰੀ ਹੋ, ਸਾਰੀਆਂ ਖੁਫੀਆ ਏਜੰਸੀਆਂ ਤੁਹਾਡੇ ਅਧੀਨ ਨੇ, ਫੇਰ ਵੀ ਘੁਸਪੈਠੀਏ ਐਡੀ ਵੱਡੀ ਗਿਣਤੀ 'ਚ ਬੈਠੇ ਆ ਜਿਹਦੇ ਨਾਲ ਤੁਸੀਂ ਕਰੋੜਾਂ ਲੋਕਾਂ ਨੂੰ ਕਾਗਜ਼ ਭਰਨ ਲਈ ਮਜਬੂਰ ਕਰ ਰਹੇ ਹੋ, ਫਿਰ ਤਾਂ ਤੁਹਾਨੂੰ ਵੈਸੇ ਹੀ ਅਸਤੀਫਾ ਦੇ ਦੇਣਾ ਚਾਹੀਦਾ। ਤੇ ਤੁਸੀਂ ਆਮ ਲੋਕਾਂ ਨੂੰ ਕਾਗਜ਼ ਭਰਾਉਣ ਲਈ ਫਾਹੇ ਟੰਗਿਆ ਹੋਇਆ ਹੈਗਾ। ਤੇ ਦੂਜਾ ਇਹ ਹੈ ਵੀ ਉਹਦੇ 'ਚ ਮਨੀਸ਼ ਤਿਵਾੜੀ ਉਹਨਾਂ ਨੇ EVM ਦੇ ਉੱਤੇ ਵੀ ਸਵਾਲ ਚੁੱਕਿਆ, ਕਈ ਹੋਰ ਮੈਂਬਰਾਂ ਨੇ ਵੀ ਚੁੱਕੇ। ਉਹਨਾਂ ਨੇ ਸਿੱਧਾ ਪੁਆਇੰਟਡ ਸਵਾਲ ਕਰਿਆ ਵੀ ਮੈਂ ਪਹਿਲਾਂ ਵੀ ਪੁੱਛਿਆ ਸੀ, ਹੁਣ ਦੁਬਾਰਾ ਪੁੱਛ ਰਿਹਾ, ਮੈਨੂੰ ਉਹਦਾ ਜਵਾਬ ਨਹੀਂ ਮਿਲਿਆ ਵੀ ਜਿਹੜੀ EVM ਹੈ ਉਸ EVM ਦਾ ਜਿਹੜਾ ਹੈ ਸੋਰਸ ਕੋਡ, ਉਹਦੇ ਮਦਰਬੋਰਡ ਦਾ ਸੋਰਸ ਕੋਡ ਕਿਹਦੇ ਕੋਲ ਹੁੰਦਾ ਹੈ? ਕੀ ਉਹ ਬਣਾਉਣ ਵਾਲੀ ਕੰਪਨੀ ਕੋਲ ਹੁੰਦਾ ਹੈ ਜਾਂ ਇਲੈਕਸ਼ਨ ਕਮਿਸ਼ਨ ਕੋਲ ਹੁੰਦਾ ਹੈ? ਇਹਦਾ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ? ਸੋ ਇਹ ਸਾਰੀਆਂ ਹੇਰਾਫੇਰੀਆਂ ਦੇ ਇੱਕ ਚਾਂਸਸ ਹੈਗੇ ਆ ਜਿਹੜੇ ਚੱਲਦੇ ਆ। ਦੂਜਾ ਇੱਕ ਬਲਦੀ ਤੇ ਤੇਲ ਦਾ ਕੰਮ ਇਹ ਬਣ ਗਿਆ ਵੀ ਜਿਹੜਾ ਕੇਰਲਾ ਤੋਂ ਪਹਿਲੀ ਵਾਰ ਕੋਈ ਮੈਂਬਰ ਪਾਰਲੀਮੈਂਟ BJP ਦਾ ਜਿੱਤਿਆ, ਇਕਲੌਤਾ ਬੰਦਾ ਸੁਰੇਸ਼ ਗੋਪੀ, ਜਿਹੜਾ ਅੱਜ ਕੱਲ੍ਹ ਮੰਤਰੀ ਹੈ ਕੇਂਦਰ ਦੇ ਵਿੱਚ, ਤੇ ਉੱਥੋਂ ਦੀ ਥਰੀਸੁਰ ਹਲਕੇ ਤੋਂ ਉਹ ਮੈਂਬਰ ਪਾਰਲੀਮੈਂਟ ਬਣੇ। ਪਹਿਲਾਂ ਤਾਂ ਉਹਦੇ ਤੇ ਇਹ ਇਲਜ਼ਾਮ ਲੱਗੇ ਸੀ ਵੀ ਉਹਨੇ ਥਰੀਸੁਰ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਉਸ ਇਲਾਕੇ ਤੋਂ ਬਾਹਰਲੇ ਲੋਕਾਂ ਦੀਆਂ ਬਣਾਈਆਂ ਨੇ ਤੇ ਫਿਰ ਉਹ ਵੋਟਾਂ ਨਾਲ ਜਿੱਤਿਆ। ਇੱਕ ਤਾਂ ਇਹ ਸੀ, ਉਹ ਅਜੇ ਰੌਲਾ ਚੱਲਦਾ ਹੀ ਹੈ, ਉਹ ਵੱਖਰੀ ਗੱਲ। ਹੁਣ ਇਹ ਹੈ ਕਿ ਵੀ ਉਹਨੇ ਲੋਕ ਸਭਾ ਦੀ ਆਪਣੀ ਵੋਟ ਜਿਹੜੀ ਹੈ ਉਹ ਥਰੀਸੁਰ ਹਲਕੇ ਦੇ ਵਿੱਚ ਪਾਈ ਸੀਗੀ ਤੇ ਹੁਣ ਉੱਥੇ ਕੇਰਲਾ ਦੇ ਵਿੱਚ ਸਥਾਨਕ ਸਰਕਾਰਾਂ ਦੀਆਂ ਚੋਣਾਂ, ਸਥਾਨਕ ਬਾਡੀਜ਼ ਦੀਆਂ ਚੋਣਾਂ ਚੱਲ ਰਹੀਆਂ ਨੇ। ਉਹਨਾਂ ਨੇ ਹੁਣ ਵੋਟ ਹੈ ਜਿਹੜੀ ਉਹ ਤ੍ਰਿਵਨੰਤਪੁਰਮ ਏਰੀਏ ਦੇ ਵਿੱਚ ਪਾਈ ਹੈ, ਜਿਹੜੀਆਂ ਉੱਥੇ ਪੰਚਾਇਤ ਚੋਣਾਂ ਹੋ ਰਹੀਆਂ ਨੇ ਉਹਨਾਂ ਦੇ ਵਿੱਚ। ਉਹਦਾ ਰੌਲਾ ਪੈ ਗਿਆ। CPI ਦੇ ਇੱਕ ਆਗੂ ਨੇ ਉੱਥੇ, ਕਾਮਰੇਡ ਜਿਹੜੇ ਹੈ, ਉਹਨਾਂ ਨੇ ਇਸ ਗੱਲ ਨੂੰ ਚੁੱਕਿਆ, VS Sunil Kumar. ਉਹਨਾਂ ਨੇ ਕਿਹਾ ਵੀ ਇਹਦਾ ਜਵਾਬ ਦਿੱਤਾ ਜਾਣਾ ਚਾਹੀਦਾ ਤੇ ਜਿਹੜਾ ਇਹ ਸੁਰੇਸ਼ ਗੋਪੀ ਹੈ ਉਹਨੂੰ ਰਿਜ਼ਾਈਨ ਕਰਨਾ ਚਾਹੀਦਾ ਤੇ ਇਲੈਕਸ਼ਨ ਕਮਿਸ਼ਨ ਨੂੰ ਇਸ ਦਾ ਇਨਕੁਆਇਰੀ ਕਰਕੇ ਉਹਨੂੰ ਵੀ ਇਹਦੇ ਤੇ ਸਜ਼ਾ ਦੇਣੀ ਚਾਹੀਦੀ ਹੈ। ਕਾਂਗਰਸ ਪਾਰਟੀ ਨੇ ਵੀ ਉੱਥੇ, ਹਾਲਾਂਕਿ ਦੋਨੇ ਅੱਡ ਅੱਡ ਨੇ, ਉਹ ਜਿਹੜਾ ਹੈ ਕਾਂਗਰਸ ਪਾਰਟੀ ਨੇ ਵੀ ਇਸ ਗੱਲ ਤੇ ਇਨਕੁਆਇਰੀ ਦੀ ਮੰਗ ਕੀਤੀ ਹੈ। ਤੇ BJP ਨੇ ਉਹਦਾ ਜਿਹੜਾ ਜਵਾਬ ਦਿੱਤਾ ਬਹੁਤ ਹੀ ਹਾਸੋਹੀਣ ਹੈ। BJP ਕਹਿੰਦੀ ਵੀ ਜਿਹੜੀ ਵੋਟਰ ਸੂਚੀ ਹੈ ਉਹ ਲੋਕ ਸਭਾ ਦੀ ਹੋਰ ਹੁੰਦੀ ਹੈ, ਸਥਾਨਕ ਜਿਹੜੀਆਂ ਸਰਕਾਰਾਂ ਚੁਣੀਆਂ ਜਾਂਦੀਆਂ ਉਹਦੇ 'ਚ ਵੋਟਰ ਸੂਚੀ ਹੋਰ ਹੁੰਦੀ ਹੈ। ਮੰਨ ਲਈਏ ਇੰਨੀ ਗੱਲ, ਪਰ ਕੀ ਉਹ ਵੋਟਰ ਸੂਚੀ ਦੇ ਵਿੱਚ ਇੱਕ ਬੰਦਾ ਆਪਣੀ ਲੋਕ ਸਭਾ ਦੀ ਜਿਹੜੀ ਸੂਚੀ ਹੈ ਉਹ ਕਿਸੇ ਹੋਰ ਥਾਂ ਵੋਟ ਬਣਾਵੇ ਤੇ ਆਪਣੀ ਪੰਚਾਇਤਾਂ ਦੇ ਵਿੱਚ ਕਿਸੇ ਹੋਰ ਥਾਂ ਬਣਾਵੇ, ਇਹ ਸੰਭਵ ਹੈ? ਕੀ ਇਹ ਅਲਾਊਡ ਹੈ? ਕੀ ਕਾਨੂੰਨ ਮੁਤਾਬਕ ਹੈ? ਕੀ ਇਹ ਹੇਰਾਫੇਰੀ ਨਹੀਂ ਹੈ? ਸੋ ਬਿਹਾਰ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਅਜਿਹੀਆਂ ਦਾ ਪਤਾ ਲੱਗਿਆ ਸੀ ਵੀ ਜਿਹੜੇ ਬੰਦਿਆਂ ਨੇ ਹਰਿਆਣੇ ਦੀਆਂ ਚੋਣਾਂ 'ਚ ਵੀ ਵੋਟਾਂ ਪਾਈਆਂ, ਦਿੱਲੀ ਦੀਆਂ ਚੋਣਾਂ 'ਚ ਬੜੇ ਬੜੇ ਲੀਡਰਾਂ ਦੀਆਂ, BJP ਦੇ ਵੱਡੇ ਵੱਡੇ ਲੀਡਰ, ਆਗੂ, ਰਾਜ ਸਭਾ ਦੇ ਮੈਂਬਰ ਤੱਕ, ਉਹਨਾਂ ਨੇ ਵੋਟਾਂ ਇੱਥੇ ਵੀ ਪਾਈਆਂ ਤੇ ਉੱਥੇ ਬਿਹਾਰ 'ਚ ਜਾ ਕੇ ਵੀ ਪਾਤੀਆਂ। ਇਹਦਾ ਮਤਲਬ ਹੈ ਵੋਟ ਚੋਰੀ ਦੇ ਜਿਹੜੇ ਇਲਜ਼ਾਮ ਨੇ ਉਹ ਕੋਈ ਹਵਾਈ ਨਹੀਂ, ਉਹ ਸੱਚ ਨੇ। ਤੇ ਇਹ ਸੁਰੇਸ਼ ਗੋਪੀ ਦਾ ਜਿਹੜਾ ਐਪੀਸੋਡ ਹੈ ਉਹ ਵੀ ਇਸ ਗੱਲ ਦੀ ਤਸਦੀਕ ਕਰਦਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਵੀ ਸ਼ਸ਼ੀ ਥਰੂਰ ਜੀ ਕਾਂਗਰਸ ਦੇ ਵੱਡੇ ਆਗੂ ਨੇ, ਪਹਿਲਾਂ ਕਿਸੇ ਟਾਈਮ 'ਚ UNO ਦੇ ਵਿੱਚ ਰਹੇ, ਬੜੀ ਸੋਹਣੀ ਅੰਗਰੇਜ਼ੀ ਬੋਲਦੇ ਹੈ। ਤ੍ਰਿਵਨੰਤਪੁਰਮ ਜਿਹੜੀ ਉੱਥੋਂ ਦੀ ਰਾਜਧਾਨੀ ਹੈ ਕੇਰਲਾ ਦੀ, ਉੱਥੋਂ ਤੇ ਉਹ ਮੈਂਬਰ ਪਾਰਲੀਮੈਂਟ ਨੇ, ਲੋਕ ਸਭਾ ਦੇ ਮੈਂਬਰ ਨੇ ਤੇ ਕਾਫੀ ਲੰਬੇ ਸਮੇਂ ਤੋਂ ਉਹ BJP ਦੇ ਨੇੜੇ ਨੇੜੇ ਹੋਏ ਫਿਰਦੇ ਹੈ। ਪ੍ਰਧਾਨ ਮੰਤਰੀ ਦੀ ਹਰ ਨਿੱਕੀ ਵੱਡੀ ਗੱਲ ਤੇ ਸਿਫਤ ਕਰਦੇ ਹੈ। ਪ੍ਰਧਾਨ ਮੰਤਰੀ ਨੇ ਮਕਾਲੇ ਦੇ ਬਾਰੇ 'ਚ ਜੋ ਗੱਲਾਂ ਕਹੀਆਂ ਰਾਮਨਾਥ ਗੋਇਨਕਾ ਲੈਕਚਰ ਦੇ ਵੇਲੇ 'ਚ, ਉਹਦੀ ਇਹਨਾਂ ਨੇ ਰੱਜ ਕੇ ਤਾਰੀਫ ਕੀਤੀ। ਹਾਲਾਂਕਿ ਜਿਹੜੇ ਦਲਿਤ ਪਰਿਵਾਰ ਨੇ ਸਾਡੇ, ਜਿਹੜੇ ਦਲਿਤ ਗਰੁੱਪ ਨੇ, ਉਹਨਾਂ ਸਾਰੇ ਉਹ ਮਕਾਲੇ ਨੂੰ ਆਪਣਾ ਗੋਡ ਮੰਨਦੇ ਆ, ਆਪਣਾ ਰੱਬ ਮੰਨਦੇ ਆ ਤੇ ਉਹ ਮਕਾਲੇ ਦੇ ਉਸ ਤਰ੍ਹਾਂ ਬੋਲ ਰਹੇ ਹੈ। ਮਕਾਲੇ ਦੇ ਖਿਲਾਫ ਬੋਲਣਾ ਉਹਨਾਂ ਨੂੰ ਪ੍ਰਵਾਨ, ਪਰ ਜੋ ਉਹਨੇ ਕਿਹਾ ਵੀ ਸਾਰਾ ਕੁਝ ਸਾਡਾ ਭਾਰਤ ਦਾ ਨਸ਼ਟ ਮਕਾਲੇ ਨੇ ਕਰਤਾ, ਸ਼ਾਇਦ ਇਹ ਗੱਲ ਸੱਚ ਤੋਂ ਦੂਰ ਹੈ ਕਿਤੇ। ਇਹ ਗੱਲ ਨਹੀਂ, ਉਹ ਮਕਾਲੇ ਬਾਰੇ ਸਾਡੇ ਆਪਣੇ ਵੀ ਮਤਭੇਦ ਕੋਈ ਹੋ ਸਕਦੇ ਹੈ, ਪਰ ਆਹ ਗੱਲ ਜਿਹੜੀ ਹੈ ਵੀ ਭਾਰਤ ਦੇ ਵਿੱਚ ਜਿਹੜੀ ਜਾਤ ਪਾਤ ਆਧਾਰਿਤ ਤੁਹਾਡੀ ਵਿੱਦਿਆ ਸੀਗੀ ਉਹਨੂੰ ਉਹਨੇ ਤੋੜਿਆ, ਸਭ ਨੂੰ ਵਿੱਦਿਆ ਦਾ ਅਧਿਕਾਰ ਦਿੱਤਾ ਤੇ ਉਹ ਜਿਹੜੀ ਚੀਜ਼ ਹੈ ਉਹਨੂੰ ਤੁਸੀਂ ਨੈਗੇਟਿਵ ਬਣਾ ਰਹੇ ਹੋ। ਤੇ ਸ਼ਸ਼ੀ ਥਰੂਰ ਨੇ ਉਸ ਦੀ ਵੀ ਸਪੋਰਟ ਕੀਤੀ ਸੀ। ਹੁਣ ਸ਼ਸ਼ੀ ਥਰੂਰ ਬਾਰੇ ਇੱਕ ਸੰਸਥਾ ਬਣੀ ਹੈ ਕੋਈ NGO, ਉਹਨੇ ਐਲਾਨ ਕਰਤਾ ਵੀ ਅਸੀਂ ਇਸ 2025 ਦਾ ਪਹਿਲਾ ਪਹਿਲਾ ਉਹਨਾਂ ਨੇ ਪਹਿਲਾਂ ਹੀ ਇਨਾਮ ਇੱਕ ਸ਼ੁਰੂ ਕੀਤਾ ਹੈਗਾ ਜਿਹੜੇ ਆਪਣੇ ਸਾਵਰਕਰ ਬਾਰੇ ਉਹਨਾਂ ਨੇ ਇੱਕ ਇਨਾਮ ਸ਼ੁਰੂ ਕੀਤਾ ਹੈ, ਇੰਟਰਨੈਸ਼ਨਲ ਇੰਪੈਕਟ ਅਵਾਰਡ 2025। ਉਹ ਇਨਾਮ ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਸ਼ਸ਼ੀ ਥਰੂਰ ਜੀ ਨੂੰ ਦਿਆਂਗੇ ਸਾਵਰਕਰ ਵਾਲਾ। ਹੁਣ ਸਾਵਰਕਰ ਜਦੋਂ ਇਹਨੂੰ ਪਤਾ ਲੱਗਿਆ, ਅਖਬਾਰਾਂ 'ਚ ਛਪੀ ਗੱਲ, ਇਹ ਕਹਿੰਦਾ ਬਿਲਕੁਲ ਗਲਤ। ਪਹਿਲੀ ਗੱਲ ਤਾਂ ਵੀ ਸਾਵਰਕਰ ਦੇ ਗੱਲ ਦੇ ਨਾਲ ਆ ਕੋਈ ਅਵਾਰਡ ਮੈਂ ਲੈਣਾ ਹੀ ਨਹੀਂ, ਦੂਜੀ ਮੈਨੂੰ ਪੁੱਛਿਆ ਤੱਕ ਨਹੀਂ, ਤੀਜੀ ਮੇਰੀ ਸਹਿਮਤੀ ਨਹੀਂ ਲਈ ਇਸ ਗੱਲ 'ਤੇ, ਇਸ ਕਰਕੇ ਮੈਂ ਨਾ ਇਹ ਉੱਥੇ ਜਾਊਂਗਾ ਅਤੇ ਨਾ ਮੈਂ ਅਵਾਰਡ ਲਊਂਗਾ, ਮੈਂ ਗਲਤ ਹਾਂ। ਥਰੂਰ ਸਾਹਿਬ ਜਿਹੜੇ ਹੈ ਹੁਣ ਆਪਣੇ ਆਪ ਨੂੰ ਆਪ ਹੀ ਮਿਣ ਲੈਣ ਵੀ ਉਹਨਾਂ ਦਾ ਗਰੂਰ ਕਿੰਨਾ ਥੱਲੇ ਭੇਜਤਾ ਇਸ ਗੱਲ ਨੇ ਕਿ ਜਿਹੜੇ ਜਿਹੜੇ ਬੰਦੇ ਹੁਣ ਉਹ ਤਾਂ ਉਹਨਾਂ ਨੇ ਤਾਂ ਆਪਦੀ ਜਾਨ 'ਚ ਠੀਕ ਹੀ ਕਰਿਆ ਹੋਊਗਾ ਵੀ ਜਿਹੜਾ ਵਿਅਕਤੀ ਅੰਗਰੇਜ਼ਾਂ ਦੀ ਦਲਾਲੀ ਕਰਦਾ ਕਰਦਾ ਰਿਹਾ ਅਤੇ ਉਹਦੇ ਨਾਂ ਦੇ ਉੱਤੇ ਇੱਕ ਅਵਾਰਡ ਇਸ ਬੰਦੇ ਨੂੰ, ਜਿਹੜੇ ਅੰਗਰੇਜ਼ਾਂ ਦੇ ਅੱਜ ਕੱਲ੍ਹ ਵੱਡੇ ਪਿੱਠੂ ਬਣੇ ਹੋਏ ਹੈ, ਲੋਕਾਂ ਨੂੰ ਪਾੜਨ 'ਤੇ ਰਾਜ ਕਰਨ 'ਤੇ ਲੱਗੇ ਹੋਏ ਹੈ, ਉਹ ਅਵਾਰਡ ਜਿਵੇਂ ਉਹਨਾਂ ਨੇ ਅੰਗਰੇਜ਼ਾਂ ਨੇ ਅਵਾਰਡ ਕੀਤਾ ਸੀ ਉਹਨੂੰ ਆਪਣੇ ਸਾਵਰਕਰ ਨੂੰ, ਹੁਣ ਉਹ ਇੱਕ ਜਥੇਬੰਦੀ ਇਹਨੂੰ ਅਵਾਰਡ ਦੇਣਾ ਚਾਹੁੰਦੀ ਹੈ। ਇਹ ਆਪਣੇ ਆਪ ਨੂੰ ਤੋਲ ਲੈਣ ਵੀ ਇਹ ਕਿੱਥੇ ਖੜ੍ਹੇ ਹੈ। ਅਗਲੀ ਗੱਲ ਦੋਸਤੋ, ਕਰਨਾਟਕਾ ਦੇ ਵਿੱਚ ਨਫ਼ਰਤੀ ਭਾਸ਼ਣਾਂ ਦੇ ਵਿਰੁੱਧ ਜਿਹੜਾ ਇੱਕ ਬਿੱਲ ਹੈ ਉਹ ਲਿਆਂਦਾ ਗਿਆ ਅਤੇ ਉਹਦੇ 'ਤੇ ਬਹਿਸ ਚੱਲ ਰਹੀ ਹੈ। ਉਹਦੇ 'ਚ ਕੋਈ ਵੀ ਨਫ਼ਰਤੀ ਭਾਸ਼ਣ ਜਨਮ, ਭਾਸ਼ਾ, ਜਾਤ, ਨਸਲ, ਲਿੰਗ, ਅਪਾਹਜਤਾ ਜਾਂ ਕਬੀਲੇ ਦੇ ਆਧਾਰ 'ਤੇ ਕੀਤੇ ਭਾਸ਼ਣ ਜਾਂ ਕਿਸੇ ਗਰੁੱਪ ਵਿਰੁੱਧ ਜਾਂ ਕਿਸੇ ਵਿਅਕਤੀ ਵਿਰੁੱਧ ਬੋਲ ਕੇ, ਲਿਖ ਕੇ, ਇਲੈਕਟ੍ਰੋਨਿਕ ਮੀਡੀਆ ਰਾਹੀਂ ਜਿਹੜੇ ਭਾਸ਼ਣ ਹੋਣਗੇ, ਉਹਨਾਂ 'ਤੇ ਸਜ਼ਾਵਾਂ ਦਾ ਪ੍ਰਾਵਧਾਨ ਕੀਤਾ ਗਿਆ ਹੈਗਾ ਵੀ ਉਹਨਾਂ ਨੂੰ ਸਜ਼ਾ ਵੀ ਹੋਊਗੀ, ਜੁਰਮਾਨੇ ਵੀ ਹੋਣਗੇ। ਪਹਿਲਾਂ 7 ਸਾਲ, 1 ਸਾਲ ਤੋਂ ਲੈ ਕੇ 7 ਸਾਲ ਤੱਕ ਦੀ, ਦੂਜੇ ਵਾਰੀ ਹੈ ਜਿਹੜੀ ਉਹ 10 ਸਾਲ ਤੱਕ ਦੀ ਸਜ਼ਾ, ਅਤੇ ਜੇ ਦੂਜੀ ਵਾਰ ਬੰਦਾ ਇਹ ਗੁਨਾਹ ਕਰਦਾ, ਇਹਦੇ ਉੱਤੇ BJP ਨੂੰ ਬਹੁਤ ਜ਼ਿਆਦਾ ਮਿਰਚਾਂ ਲੱਗ ਰਹੀਆਂ ਨੇ, ਕਿਉਂਕਿ ਬਹੁਤੇ ਨਫ਼ਰਤੀ ਭਾਸ਼ਣ ਜਿਹੜੇ ਹੈ ਉਹ BJP ਦੇ ਹੇਠਾਂ ਤੋਂ ਲੈ ਕੇ ਉੱਪਰ ਤੱਕ ਦੇ ਆਗੂ ਅਕਸਰ ਕਰਦੇ ਹੈ ਅਤੇ ਉਹ ਆਮ ਲੋਕ ਉਹਨੂੰ ਨੋਟਿਸ ਵੀ ਲੈਂਦੇ ਹੈ। ਅਗਲੀ ਗੱਲ ਦੋਸਤੋ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀ ਅਮਰੀਕਾ ਨੇ ਪਿਛਲੇ ਇਸ ਸਾਲ ਦੇ ਵਿੱਚ 20 ਜਨਵਰੀ ਤੋਂ ਬਾਅਦ 85,000 ਤੋਂ ਵੱਧ ਵੀਜ਼ੇ ਜਿਹੜੇ ਆ ਉਹ ਉਹਨਾਂ ਨੂੰ ਰੱਦ ਕੀਤਾ, ਜਿਹੜੇ ਵੀਜ਼ੇ ਮਿਲੇ ਹੋਏ ਸੀ ਲੋਕਾਂ ਨੂੰ। ਇਹਨਾਂ ਚੋਂ 8000 ਤੋਂ ਵੱਧ ਵਿਦਿਆਰਥੀਆਂ ਦੇ ਵੀਜ਼ੇ ਸ਼ਾਮਲ ਨੇ।
ਟਰੰਪ ਦਾ ਚੋਣਾਂ ਦੇ ਦੌਰਾਨ ਜਿਹੜਾ ਨਾਅਰਾ ਸੀ ਮੇਕ ਅਮਰੀਕਾ ਗ੍ਰੇਟ ਅਗੇਨ, ਅਮਰੀਕਾ ਨੂੰ ਦੁਬਾਰਾ ਤੋਂ ਆਪਾਂ ਮਹਾਨ ਬਣਾਉਣਾ ਹੈ, ਇੱਥੇ ਇਹਦਾ ਨਾਅਰਾ ਇਸ ਦੇ ਉੱਤੇ ਹੈ ਮੇਕ ਅਮਰੀਕਾ ਸੇਫ ਅਗੇਨ, ਮਾਗਾ ਤੋਂ ਮਾਸਾ ਤੱਕ। ਸੋ ਇਸ ਦੇ ਤਹਿਤ ਉਹ ਬਢਾਂਗੇ ਤੇ ਲੱਗਿਆ ਹੋਇਆ ਅਮਰੀਕਾ ਜਿਹੜਾ ਹੈ, ਉਹ ਜਿਹੜੇ ਵੀਜ਼ੇ ਲੋਕਾਂ ਨੂੰ ਤੁਸੀਂ ਐਨ ਪੂਰਾ ਪ੍ਰੋਸੈਸ ਕਰਕੇ ਵੀਜ਼ੇ ਦਿੱਤੇ ਹੋਏ ਉਹਨਾਂ ਨੂੰ ਰੱਦ ਕਰਿਆ ਜਾ ਰਿਹਾ ਹੈ। ਬਾਕੀ ਤਾਂ ਗੱਲਾਂ ਨੇ ਜੋ ਹੈ ਸੋ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਯੂਰੀਆ ਜਿਹੜਾ ਯੂਰੀਏ ਦੇ ਬਾਰੇ 'ਚ ਜਿਹੜੇ ਮੰਤਰੀ ਹੈ JP Nadda ਜੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਦੱਸਿਆ ਵੀ ਅਸੀਂ 5371 ਜਿਹੜੇ ਲਾਇਸੈਂਸ ਨੇ ਯੂਰੀਆ ਦੇ ਡੀਲਰਾਂ ਦੇ, ਉਹ ਅਸੀਂ ਰੱਦ ਕੀਤੇ ਆ ਪਿਛਲੇ ਸਮੇਂ ਦੇ ਵਿੱਚ। ਅਤੇ ਉਹ ਜਿਹੜਾ ਇੱਕ ਅਸੀਂ IFMS ਜਿਹੜਾ ਹੈਗਾ ਸੋਫਟਵੇਅਰ, ਉਹਦੇ ਰਾਹੀਂ ਮੋਨੀਟਰ ਵੀ ਕਰਦੇ ਹਾਂ ਵੀ ਕਿਹਦੇ ਕੋਲ ਕਿੰਨਾ ਸਟਾਕ ਪਿਆ, ਕੀ ਪਿਆ, ਜਾਂ ਜਾਅਲੀ ਹੈ ਜਾਂ ਕੀ ਹੈ ਵਗੈਰਾ। ਦੂਜੇ ਪਾਸੇ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਪਹਿਲਾਂ ਵੀ, ਅਤੇ ਵੀ ਯੂਰੀਏ ਦੇ ਵਿੱਚ ਯੂਰੀਆ ਲੈਣ ਲਈ ਲੱਗੀਆਂ ਲਾਈਨਾਂ 'ਚ ਲੋਕਾਂ ਦੀ ਮੌਤ ਹੋ ਰਹੀ ਹੈ ਅਤੇ ਜਿਹੜੇ ਲੋਕਾਂ ਨੂੰ ਦਿੱਤਾ ਵੀ ਜਾਂਦਾ। ਸਾਡੇ ਪੰਜਾਬ 'ਚ ਵੀ ਬਹੁਤ ਵੱਡੀਆਂ ਸ਼ਿਕਾਇਤਾਂ ਨੇ ਵੀ ਉਹ ਜੇ ਮੈਂ ਯੂਰੀਆ ਲੈਣ ਜਾਂਦਾ ਤਾਂ ਮੈਨੂੰ ਯੂਰੀਏ ਦੀਆਂ 10 ਬੋਰੀਆਂ ਦੇ ਨਾਲ ਕੁਛ ਦੋ ਚੀਜ਼ਾਂ ਹੋਰ ਵੀ ਚੁਕਾਉਂਦੇ ਆ ਜਿਹੜੀਆਂ ਦੀ ਮੈਨੂੰ ਲੋੜ ਨਹੀਂ ਹੈ, ਉਹ ਮੇਰੇ ਸਿਰ 'ਤੇ ਮੜ੍ਹਦੇ ਆ ਉਹ। ਅਤੇ ਇਹ ਸਾਰਾ ਕੁਛ ਸਰਕਾਰ ਦੇ ਧਿਆਨ ਹੇਠ ਹੋ ਰਿਹਾ ਅਤੇ ਸਰਕਾਰ ਇਹਦੇ 'ਤੇ ਕੁਛ ਨਹੀਂ ਕਰ ਰਹੀ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਉਹ ਇਹ ਹੈ ਕਿ ਕੇਰਲਾ ਹਾਈ ਕੋਰਟ ਦੇ ਵਿੱਚ ਉੱਥੋਂ ਦੀ ਜਿਹੜੀ ਆਪਣੇ ਐਡਵੋਕੇਟ ਐਸੋਸੀਏਸ਼ਨ ਹੈ, ਉਸ ਨੇ ਉੱਥੋਂ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖੀ ਹੈ। ਚਿੱਠੀ ਇਹ ਲਿਖੀ ਹੈ ਕਿ 2017 ਦੇ ਵਿੱਚ ਇੱਕ ਐਕਟਰ ਕੁੜੀ ਜਿਹੜੀ ਹੈ ਉਹਦਾ ਅਪਹਰਨ ਕਰਕੇ ਉਹਦਾ ਰੇਪ ਹੋਇਆ ਸੀ, ਬਹੁਤ ਉਹਦਾ ਰੌਲਾ ਪਿਆ ਅਤੇ ਉਹਦੇ ਵਿੱਚ 8-10 ਜਣਿਆਂ 'ਤੇ ਮੁਕੱਦਮਾ ਚੱਲਿਆ, 2017 ਤੋਂ ਚੱਲਦਾ ਰਿਹਾ ਅਤੇ ਉਹਦਾ ਫੈਸਲਾ ਉੱਥੋਂ ਦੇ ਜਿਹੜਾ ਪ੍ਰਿੰਸੀਪਲ ਜੱਜ ਹੈਗਾ ਉਹਨੇ ਹੁਣ 8 ਤਰੀਕ ਨੂੰ ਸੁਣਾਇਆ ਹੈਗਾ ਫੈਸਲਾ। ਪਰ 8 ਤਰੀਕ ਨੂੰ ਤਾਂ ਫੈਸਲਾ ਉਹ ਸੁਣਾਇਆ ਜਾਂਦਾ ਅਤੇ 2 ਤਰੀਕ ਨੂੰ ਇੱਕ ਕੋਈ ਬੇਨਾਮੀ ਚਿੱਠੀ ਜਾਂਦੀ ਹੈ ਜਿਹਦੇ ਵਿੱਚ ਉਹ ਫੈਸਲਾ ਕੀ ਹੋਊਗਾ ਵੀ ਉਹਦੇ ਵਿੱਚ ਇੱਕ ਬਹੁਤ ਮਸ਼ਹੂਰ ਐਕਟਰ ਹੈਗਾ ਦਲੀਪ, ਵੀ ਉਹਦਾ ਨਾਂ ਅਤੇ ਫਲਾਣੇ ਬੰਦੇ ਦਾ ਨਾਂ ਕੱਢਿਆ ਜਾਊਗਾ, ਬਾਕੀਆਂ ਨੂੰ ਸਜ਼ਾਵਾਂ ਹੋ ਜਾਣਗੀਆਂ। ਜਾਣੀ ਜੱਜ ਫੈਸਲਾ 8 ਦਸੰਬਰ ਨੂੰ ਸੁਣਾਉਂਦਾ ਹੈ, ਪਰ ਉਹ ਇੱਕ ਚਿੱਠੀ ਪਹਿਲਾਂ ਹੀ ਦੱਸ ਦਿੰਦੀ ਹੈ ਵੀ ਆਹ ਫੈਸਲਾ ਹੋਊਗਾ, ਉਹ ਫੈਸਲਾ ਉਦੋਂ ਹੀ ਹੋ ਜਾਂਦਾ ਹੈ। ਉਹਦੀ ਉਹਨਾਂ ਨੇ ਇਨਕੁਆਰੀ ਦੀ ਮੰਗ ਕੀਤੀ ਹੈ। ਅਤੇ ਅਸੀਂ ਸਮਝਦੇ ਹਾਂ ਵੀ ਜਿਹੜੀਆਂ ਇਹ ਕੋਰਟਾਂ ਨੇ ਇਹਨਾਂ ਦਾ ਵਿਸ਼ਵਾਸ ਇਸ ਤਰੀਕੇ ਨਾਲ ਡੋਲਦਾ ਹੈ ਲੋਕਾਂ ਦਾ ਇਹਨਾਂ 'ਤੇ ਵਿਸ਼ਵਾਸ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।